ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਜਿੱਦਾਂ ਤੁਹਾਨੂੰ ਪਤਾ ਹੈ ਪੰਜਾਬੀ ਉਲੰਪਿਆਡ ਦੇ ਪੇਪਰ ਚੱਲ ਰਹੇ ਨੇ। 8th ਤੱਕ ਪੇਪਰ ਹੋ ਚੁੱਕੇ ਨੇ, 5th ਦਾ ਵੀ ਪੇਪਰ ਹੋ ਚੁੱਕਿਆ, 6th ਤੋਂ 8th ਤੱਕ ਵੀ ਪੇਪਰ ਪੰਜਾਬੀ ਉਲੰਪਿਆਡ ਦੇ ਹੋ ਚੁੱਕੇ ਆ। ਕੱਲ੍ਹ ਨੂੰ ਪੇਪਰ 9th ਤੋਂ 12th ਦਾ ਹੈ। ਆਪਾਂ ਤੁਹਾਨੂੰ ਇਹ ਦੱਸਾਂਗੇ ਕਿੱਥੋਂ ਕਿੱਥੋਂ ਕੁਐਸਚਨ ਆਉਣ ਦੇ ਬਹੁਤ ਜ਼ਿਆਦਾ ਚਾਂਸ ਨੇ। ਠੀਕ ਹੈ ਪੁੱਤਰ, ਜਿਹੜੇ ਆਪਣੇ ਵਿਆਕਰਨ ਵਾਲੇ ਟੌਪਿਕ 'ਤੇ ਆਪਾਂ ਵੀਡੀਓ ਅਪਲੋਡ ਕੀਤੀ ਹੈ, ਵਿਆਕਰਨ ਸਾਰੀ ਆਪਣੀ ਉਹਨਾਂ ਵੀਡੀਓ ਦੇ ਵਿੱਚੋਂ ਹੀ ਕੁਐਸਚਨ ਆਏ ਨੇ। ਠੀਕ ਹੈ ਪੁੱਤਰ। ਪੁੱਤਰ, ਪੰਜਾਬ ਦੇ ਬਾਰੇ ਕੁਐਸਚਨ ਬਹੁਤ ਜ਼ਿਆਦਾ ਆਉਂਦੇ ਹੁੰਦੇ ਨੇ, ਜਿੱਦਾਂ ਕਿ ਇੱਦਾਂ ਪੁੱਛਿਆ ਜਾ ਸਕਦਾ ਵੀ ਪੰਜਾਬ ਦੀ ਆਬਾਦੀ ਦੇ ਬਾਰੇ। ਠੀਕ ਹੈ, ਪੰਜਾਬ ਦੀ ਆਬਾਦੀ ਨਾਲ ਸੰਬੰਧਿਤ ਇੱਕ ਕਿਹੜੀ ਸੱਭਿਅਤਾ ਬਹੁਤ ਪੁਰਾਣੀ ਹੈ, ਉਹਦੇ ਨਾਲ ਸੰਬੰਧਿਤ ਕੁਐਸਚਨ ਆਉਂਦੇ ਨੇ। ਇੱਕ ਗੁਰੂ ਸਾਹਿਬਾਨ ਦੇ ਬਾਰੇ ਕੁਐਸਚਨ ਆਉਂਦੇ ਨੇ ਵੀ ਕਿਹੜੇ ਗੁਰੂ ਸਾਹਿਬਾਨ ਨੇ ਕਿਹੜੀ ਪ੍ਰਥਾ ਚਲਾਈ ਆ ਜਾਂ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਹੈ। ਜਨਮ ਵੀ ਆ ਸਕਦਾ, ਮਾਤਾ ਪਿਤਾ ਵੀ ਪੁੱਛ ਸਕਦੇ ਨੇ। ਕੁਐਸਚਨ ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ ਵਿੱਚ ਤੁਹਾਨੂੰ ਕੁਐਸਚਨ ਪੁੱਛੇ ਜਾਂਦੇ ਨੇ, ਢੁਕਵੀਂ ਹੈ, ਇੱਦਾਂ ਦੇ ਕੁਐਸਚਨ ਪੁੱਛੇ ਜਾਂਦੇ ਨੇ। ਠੀਕ ਹੈ ਪੁੱਤਰ, ਪੰਜਾਬੀ ਸੱਭਿਆਚਾਰ, ਇੱਥੇ ਪੁੱਤਰ ਤੁਹਾਨੂੰ ਗਹਿਣਿਆਂ ਬਾਰੇ ਕੁਐਸਚਨ ਬਹੁਤ ਜ਼ਿਆਦਾ ਆ ਸਕਦੇ ਨੇ। ਠੀਕ ਹੈ, ਇਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਪੜ੍ਹਨਾ, ਕਿਹੜਾ ਗਹਿਣਾ ਹੱਥ ਦਾ, ਕਿਹੜਾ ਪੈਰਾਂ ਦਾ ਗਾ, ਠੀਕ ਹੈ, ਕਿਹੜਾ ਸਿਰ ਦਾ ਗਹਿਣਾ, ਕਿਹੜਾ ਮੱਥੇ ਦਾ ਗਹਿਣਾ, ਇਹਨਾਂ ਨੂੰ ਧਿਆਨ ਨਾਲ ਪੜ੍ਹਨਾ। ਅੱਗੇ ਪੁੱਤਰ, ਪੰਜਾਬੀ ਲੋਕ ਸਾਹਿਤ ਦੇ ਵਿੱਚ ਜ਼ਿਆਦਾਤਰ ਜਿਹੜੇ ਗੀਤ ਨੇ ਉਹਨਾਂ ਨਾਲ ਸੰਬੰਧਿਤ ਬਹੁਤ ਕੁਐਸਚਨ ਆਉਂਦੇ ਹੁੰਦੇ ਨੇ। ਠੀਕ ਹੈ ਪੁੱਤਰ, ਉਹਦੇ ਨਾਲ ਸੰਬੰਧਿਤ ਕੁਐਸਚਨ ਆ ਸਕਦੇ ਨੇ, ਉਹਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਨਾ, ਜਿੱਦਾਂ ਮਾਹੀਆ ਹੋ ਗਿਆ, ਟੱਪਾ ਹੋ ਗਿਆ। ਠੀਕ ਹੈ ਪੁੱਤਰ, ਇੱਦਾਂ ਜਿੰਨੇ ਵੀ ਲੋਕ ਗੀਤ ਆ ਉਹਨਾਂ ਬਾਰੇ ਕੁਐਸਚਨ ਜ਼ਰੂਰ ਪੜ੍ਹਨੇ ਆ ਤੁਸੀਂ। ਅੱਗੇ ਪੁੱਤਰ, ਦੇਸੀ ਮਹੀਨਿਆਂ ਦੇ ਬਾਰੇ ਪੁੱਛਿਆ ਜਾਂਦਾ ਵੀ ਕਿਹੜਾ ਅੰਗਰੇਜ਼ੀ ਮਹੀਨਾ ਹੋਊਗਾ ਅਤੇ ਉਦੋਂ ਕਿਹੜਾ ਦੇਸੀ ਮਹੀਨਾ ਹੋਣਾ ਹੈ। ਠੀਕ ਹੈ ਪੁੱਤਰ, ਵਿਆਕਰਨ ਨਾਲ ਸੰਬੰਧਿਤ ਜਿਹੜੇ ਕੁਐਸਚਨ ਨੇ ਉਹ ਆਪਣੀ ਜਿਹੜੀ ਵਿਆਕਰਨ ਵਾਲੀਆਂ ਵੀਡੀਓ ਨੇ ਉਹਨਾਂ ਦੇ ਵਿੱਚੋਂ ਹੀ ਵਿਆਕਰਨ ਨਾਲ ਸੰਬੰਧਿਤ ਕੁਐਸਚਨ ਆਉਂਦੇ ਆ ਅਤੇ ਜਿੰਨੇ ਵੀ ਪੇਪਰ ਹੋ ਚੁੱਕੇ ਨੇ 4-5 ਕਲਾਸਾਂ ਦੇ ਆਪਣੀ ਵਿਆਕਰਨ ਵਾਲੀ ਵੀਡੀਓ ਵਿੱਚ ਹੀ ਆਏ, ਉਹ ਤੁਸੀਂ ਜ਼ਰੂਰ ਧਿਆਨ ਨਾਲ ਪੜ੍ਹ ਲਿਓ। ਠੀਕ ਹੈ ਪੁੱਤਰ, ਆਪਾਂ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾ ਰਹੇ ਹਾਂ ਵੀ ਕਿਹੜੀ ਚੀਜ਼ ਵਧੀਆ ਪੜ੍ਹਨੀ ਆ। ਅੱਗੇ ਪੁੱਤਰ, ਜਿਵੇਂ ਪੰਜਾਬ ਬਾਰੇ ਪੁੱਛ ਸਕਦੇ ਆ ਵੀ ਕਿਹੜੇ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੋਇਆ। ਠੀਕ ਹੈ ਪੁੱਤਰ, ਅਤੇ ਅੱਗੇ ਪੰਜਨਦ ਬਾਰੇ ਆ ਸਕਦਾ ਤੁਹਾਨੂੰ ਕੁਐਸਚਨ। ਅੱਗੇ ਪੁੱਤਰ, ਇਹ ਆ ਗੁਰੂ ਸਾਹਿਬਾਨ ਦੇ ਬਾਰੇ, ਇਹਨਾਂ ਨੂੰ ਤੁਸੀਂ ਵਧੀਆ ਧਿਆਨ ਨਾਲ ਪੜ੍ਹਨਾ, ਕਿਹੜੇ ਸ਼ਹਿਰ ਦੀ ਸਥਾਪਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ ਹੈ, ਇਹਨੂੰ ਬਹੁਤ ਜ਼ਿਆਦਾ ਧਿਆਨ ਦੇ ਨਾਲ ਰੀਡ ਕਰਨਾ ਗਾ ਤੁਸੀਂ ਨੇ। ਠੀਕ ਹੈ ਪੁੱਤਰ, ਇਹਨੂੰ ਤੁਸੀਂ ਧਿਆਨ ਦੇ ਨਾਲ ਰੀਡਿੰਗ ਲੈ ਲਿਓ, ਇਹਦੇ ਵਿੱਚੋਂ ਕੁਐਸਚਨ ਆਉਣੇ ਆ ਤੁਹਾਨੂੰ। ਜਿੱਦਾਂ ਅਸੀਂ ਪੁੱਤਰ ਤੁਹਾਨੂੰ ਸਵਰ ਪੁੱਛ ਸਕਦੇ ਨੇ, ਧੁਨੀਆਂ ਪੁੱਛ ਸਕਦੇ ਨੇ, ਕਿੰਨੀਆਂ ਧੁਨੀਆਂ ਨੇ, ਕਿੰਨੇ ਵਿਅੰਜਨ ਨੇ, ਇਹਨਾਂ ਵਿੱਚੋਂ ਕੁਐਸਚਨ ਆ ਸਕਦੇ ਨੇ। ਠੀਕ ਹੈ ਪੁੱਤਰ, ਜਿੱਥੇ ਇੱਦਾਂ ਵਰਣਮਾਲਾ ਦੇ ਅੱਖਰ ਪੁੱਛੇ ਗਏ ਨੇ ਕਿੰਨੀ ਆ, ਪ੍ਰਾਚੀਨ ਲਿਪੀ ਕਿਹੜੀ ਹੈ। ਠੀਕ ਹੈ, ਇਹਨਾਂ ਨੂੰ ਧਿਆਨ ਦੇ ਨਾਲ ਪੜ੍ਹ ਲਓ ਪੁੱਤਰ। ਇੱਕ ਆ ਹਿੰਦਸੇ ਤੁਸੀਂ ਜ਼ਰੂਰ ਯਾਦ ਕਰ ਲਿਓ ਇਹਨਾਂ ਦੇ ਵੀ ਗੁਰਮੁਖੀ ਵਿੱਚ ਕਿੱਦਾਂ ਦੇ ਲਿਖੇ ਜਾਂਦੇ।
ਇਹਨਾਂ ਵਿੱਚੋਂ ਪੁੱਤਰ ਇੰਨੇ ਆਉਣ ਦੇ ਚਾਂਸ ਹੈ ਨਹੀਂ, ਪਰ ਆਹ ਸਾਜ਼ਾਂ ਬਾਰੇ ਜ਼ਰੂਰ ਪੜ੍ਹ ਲੈਣਾ ਤੁਸੀਂ, ਠੀਕ ਹੈ ਪੁੱਤਰ। ਇਹ ਖੇਡਾਂ ਬਾਰੇ ਵੀ ਆਹ ਸਾਜ਼ ਤੁਹਾਨੂੰ ਦਿੱਤੇ ਹੋਏ ਨੇ, ਪੈਰਾਂ ਦਾ ਗਹਿਣਾ, ਕੰਨਾਂ ਦਾ ਗਹਿਣਾ, ਇਹਨਾਂ ਨੂੰ ਧਿਆਨ ਦੇ ਨਾਲ ਪੜ੍ਹ ਲਿਓ। ਬੱਚਿਆਂ ਦੇ ਗਹਿਣੇ ਵੀ ਪੁੱਛ ਸਕਦੇ ਆ, ਮਰਦਾਂ ਦੇ ਗਹਿਣੇ ਵੀ। ਅੱਗੇ ਪੁੱਤਰ ਤੁਹਾਨੂੰ ਲੋਕ ਸਾਹਿਤ, ਇਹਨਾਂ ਨੂੰ ਬਹੁਤ ਧਿਆਨ ਦੇ ਨਾਲ ਪੜ੍ਹਨਾ। ਇਹਨਾਂ ਵਿੱਚੋਂ 100% ਚਾਂਸ ਆ ਕੁਐਸਚਨ ਆਉਣ ਦੇ। ਇਹਨਾਂ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਪੜ੍ਹਨਾ। ਆਪਾਂ ਇਹਨਾਂ ਬਾਰੇ ਡਿਟੇਲ ਦੇ ਵਿੱਚ ਵੀਡੀਓ ਪਹਿਲਾਂ ਹੀ ਅਪਲੋਡ ਕਰ ਦਿੱਤੀ ਹੈ। ਆਪਾਂ ਤਾਂ ਸਿਰਫ ਤੁਹਾਨੂੰ ਰੀਡਿੰਗ ਲਈ ਦਿਖਾ ਰਹੇ ਹਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਠੀਕ ਹੈ ਪੁੱਤਰ। ਅੱਗੇ ਪੁੱਤਰ ਆਹ ਬੁਝਾਰਤਾਂ ਨੇ, ਇਹਨਾਂ ਨੂੰ ਵੀ ਪੜ੍ਹ ਲਿਓ ਤੁਸੀਂ, ਠੀਕ ਹੈ ਪੁੱਤਰ। ਅੱਗੇ ਤਿਉਹਾਰਾਂ ਦੇ ਬਾਰੇ ਆ, ਕਿਹੜਾ ਤਿਉਹਾਰ ਕਦੋਂ ਆਉਂਦਾ, ਤਿਉਹਾਰਾਂ ਬਾਰੇ ਵੀ ਤੁਹਾਨੂੰ ਕੁਐਸਚਨ ਆ ਸਕਦਾ, ਠੀਕ ਹੈ ਪੁੱਤਰ। ਇਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ ਤਿਉਹਾਰਾਂ ਬਾਰੇ। ਇੱਦਾਂ ਪੁੱਛ ਸਕਦਾ ਵੀ ਕਿਹੜੇ ਦੇਸੀ ਮਹੀਨੇ 'ਚ ਕਿਹੜਾ ਤਿਉਹਾਰ ਹੁੰਦਾ, ਠੀਕ ਹੈ ਪੁੱਤਰ। ਵਿਰੋਧੀ ਸ਼ਬਦਾਂ ਦੇ ਬਾਰੇ ਵੀ ਕੁਐਸਚਨ ਆਉਂਦਾ ਹੁੰਦਾ ਗਾ, ਠੀਕ ਹੈ ਪੁੱਤਰ। ਇਹਨਾਂ ਨੂੰ ਵੀ ਧਿਆਨ ਦੇ ਨਾਲ ਪੜ੍ਹਨਾ। ਆਪਾਂ ਜਸਟ ਤੁਹਾਨੂੰ ਰੀਡਿੰਗ ਲਈ ਦਿਖਾ ਰਹੇ ਹਾਂ। ਇਹ ਵੀ ਆ ਸਕਦਾ, ਬਹੁਤੇ ਸ਼ਬਦਾਂ ਦਾ ਇੱਕ ਸ਼ਬਦ ਕੋਈ ਪੁੱਛ ਸਕਦੇ ਆ। ਆਹ ਅਖਾਣਾਂ ਜ਼ਰੂਰ ਯਾਦ ਕਰ ਲਿਓ, ਕਿਉਂਕਿ ਪੁੱਤਰ ਤੁਹਾਡਾ ਜਿਹੜਾ ਸੀ ਲੈਵਲ ਪੱਧਰ ਹੈਗਾ, ਇਸ ਕਰਕੇ ਤੁਹਾਨੂੰ ਅਖਾਣ ਵੀ ਆ ਸਕਦੀਆਂ ਨੇ, ਠੀਕ ਹੈ ਪੁੱਤਰ। ਇਹਨੂੰ ਧਿਆਨ ਦੇ ਨਾਲ ਪੜ੍ਹਨਾ। ਆਪਾਂ ਜਸਟ ਤੁਹਾਨੂੰ ਰੀਡਿੰਗ ਲਈ ਦੱਸ ਰਹੇ ਹਾਂ। ਅਗੇਤਰ ਪਿਛੇਤਰ ਪੜ੍ਹ ਲਿਓ ਪੁੱਤਰ, ਇਹ ਵੀ ਆ ਸਕਦੇ ਨੇ ਤੁਹਾਨੂੰ। ਆਹ ਪੈਰੇ ਤੁਹਾਨੂੰ ਦੋ ਲਾਈਨਾਂ ਯਾਦ ਕਰ ਲਿਓ, ਤੁਹਾਨੂੰ ਪਤਾ ਚੱਲ ਜਾਣਾ ਵੀ ਕਿਹੜਾ ਪੈਰਾ। ਪੈਰਾ ਜ਼ਰੂਰ ਆਉਣਾ ਪੁੱਤਰ, ਦੋ ਪੈਰੇ ਆਉਣਗੇ ਤੁਹਾਨੂੰ ਵੀ, ਠੀਕ ਹੈ। ਉਹਨਾਂ ਵਿੱਚੋਂ ਕੁਐਸਚਨ ਆਨਸਰ ਦੱਸਣੇ ਹੋਣਗੇ ਤੁਸੀਂ ਨੇ। ਅੱਗੇ ਪੁੱਤਰ ਇਹ ਜ਼ਰੂਰ ਯਾਦ ਕਰ ਲਿਓ ਵੀ ਗੁਰਮੁਖੀ ਵਿੱਚ ਕਿਹੜਾ ਅੰਕ ਕਿਵੇਂ ਲਿਖਿਆ ਜਾਂਦਾ, ਠੀਕ ਹੈ ਪੁੱਤਰ। ਆਪਣੇ ਜ਼ਿਆਦਾ ਵੀਡੀਓ ਲੰਬੀ ਨਹੀਂ ਕੀਤੀ ਤਾਂ ਜੋ ਤੁਹਾਡੀ ਪੜ੍ਹਾਈ ਦਾ ਤੁਹਾਡਾ ਟਾਈਮ ਖਰਾਬ ਨਾ ਹੋਵੇ। ਬਸ ਆਪਣੇ ਜਸਟ ਇਹ ਦੱਸਿਆ ਅੰਗਰੇਜ਼ੀ ਮਹੀਨੇ, ਦੇਸੀ ਮਹੀਨੇ, ਠੀਕ ਹੈ ਪੁੱਤਰ। ਉਮੀਦ ਕਰਦੇ ਹਾਂ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ ਵੀ ਕਿਹੜੇ ਕੁਐਸਚਨ ਕਿੱਦਾਂ ਕਰਨੇ ਆ, ਠੀਕ ਹੈ ਪੁੱਤਰ। ਧਿਆਨ ਦੇ ਨਾਲ ਪੇਪਰ ਕਰਨਾ, ਪਰ ਵਿਆਕਰਨ ਪੜ੍ਹਨ ਵਾਸਤੇ ਆਪਣੀ ਵੀਡੀਓ ਇੱਕ ਵਾਰ ਜ਼ਰੂਰ ਤੁਸੀਂ ਦੇਖ ਲੈਣਾ। ਜਿੰਨਾ ਵੀ ਵਿਆਕਰਨ ਨਾਲ ਸੰਬੰਧਿਤ ਵੀਡੀਓ, ਉਹ ਡਿਟੇਲ ਦੇ ਵਿੱਚ ਸਮਝਾਇਆ ਹੋਏਗਾ, ਠੀਕ ਹੈ ਪੁੱਤਰ। ਆਪਾਂ ਡਿਸਕ੍ਰਿਪਸ਼ਨ ਵਿੱਚ ਵੀ ਤੁਹਾਡੀ ਆਪਣੀ ਵੀਡੀਓ ਦਾ ਲਿੰਕ ਦੇ ਦੇਵਾਂਗੇ, ਤਾਂ ਜੋ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ ਪੁੱਤਰ। ਕੱਲ੍ਹ ਨੂੰ ਪੇਪਰ ਦੱਸਣਾ ਵੀ ਕਿੱਦਾਂ ਦਾ ਪੇਪਰ ਹੋਇਆ। ਠੀਕ ਹੈ ਪੁੱਤਰ, ਧੰਨਵਾਦ।